ਲਓ ਜੀ, Pind kale ke vlog 'ਚ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ। ਹੋਰ ਸੁਣਾਓ, ਕਿਵੇਂ, ਠੀਕ ਠਾਕ ਹੋ? ਲਓ ਜੀ, ਅੱਜ ਆਪਾਂ ਲੱਗੇ ਹਾਂ ਕਿਚਨ ਦੀ ਸਫਾਈ ਕਰਨ। ਬਹੁਤ ਕਾਫੀ ਦਿਨ ਹੋ ਗਏ ਕਿਚਨ ਸਫਾਈਆਂ ਵਿਗੜ ਗਈਆਂ। ਕੱਪ ਆਪਾਂ ਧੋ ਕੇ ਇਹਦੇ ਤੇ ਟੰਗ ਤੇ ਇੱਥੇ ਰੱਖਤੇ ਡਾਈਨਿੰਗ ਟੇਬਲ ਤੇ। ਇਹ ਆਪਾਂ ਖੰਡ ਵਾਲਾ ਡੱਬਾ ਵੀ ਇੱਥੇ ਰੱਖਤਾ, ਚਾਹ ਵਾਲਾ ਡੱਬਾ ਵੀ ਇੱਥੇ ਰੱਖਤਾ, ਖੰਡ ਵਾਲਾ, ਚਾਹ ਵਾਲੇ ਦੋਨੇ। ਇਹ ਆਪਣੇ ਆਪ ਵੀ ਚਾਹ ਵਾਲਾ ਵਿਹਲਾ ਹੋ ਗਿਆ ਸੀਗਾ ਤੇ ਫਿਰ ਆਪਾਂ ਇਹ 'ਚ ਹੁਣ ਖੰਡ ਪਾ ਦਿੱਤੀ ਆ। ਤੇ ਇਹ ਚਾਹ ਵਾਲਾ ਡੱਬਾ ਵਾ, ਆਹ ਹਾਰਪਿਕ ਆਪਾਂ ਰੱਖ ਲਈ। ਇਹ ਆਪਾਂ ਵਰਤਾਂਗੇ ਕਿਚਨ 'ਚ, ਕੁਛ ਲੋੜ ਪਊਗੀ। ਤੇ ਲਓ ਜੀ, ਤੇ ਹੁਣ ਆਪਾਂ ਵੜਦੇ ਹਾਂ ਕਿਚਨ 'ਚ। ਸਮਾਨ ਵਗੈਰਾ ਆਪਾਂ ਸਾਰਾ ਬਾਹਰ ਕੱਢ ਦਿੱਤਾ। ਅਸਾਂ ਵੇਸਣ ਮੰਗਵਾਇਆ ਸੀਗਾ, ਇਹ ਵੇਸਣ ਆਪਾਂ ਰੱਖ ਦਾਂਗੇ ਉੱਧਰ। ਜ਼ਿਆਦਾ ਲੈ ਆਂਦਾ, ਇੰਨੀ ਤਾਂ ਵੈਸੇ ਨਹੀਂ ਸੀ ਲੋੜ, 2 ਕਿਲੋ ਤਾਂ ਕੀ ਕਰਨਾ ਸੀ, ਕਿਉਂਕਿ ਹੁਣ ਅੰਬਰਤੀ ਵਗੈਰਾ ਤਾਂ ਬਣਦੀ ਨਹੀਂ ਹੈਗੀ। ਤੇ ਲਓ ਜੀ, ਤੇ ਆਪਾਂ ਹੁਣ ਕਰ ਲਈਏ, ਇਹਨੂੰ ਸਾਫ਼ ਕਰ ਲਈਏ। ਕੱਪੜੇ ਤੇ ਲਾ ਕੇ ਆਪਾਂ ਧੋ ਦਿੱਤਾ ਹੈਗਾ। ਲਓ ਜੀ, ਮੈਕਰੋ। ਲਓ ਜੀ, ਆਪਾਂ ਇਹਨੂੰ ਸਾਫ਼ ਕਰਦੇ ਹਾਂ ਹੁਣ। ਤੇ ਆਹ ਆਪਾਂ ਰੱਖਦੇ ਹੁੰਦੇ ਲਿਫਾਫਾ, ਕਈ ਵਾਰ ਕੋਈ ਐਕਸਟਰਾ ਚੀਜ਼ ਵੀ ਹੋ ਜਾਵੇ ਨਾ ਕੋਈ, ਤੇ ਆਪਾਂ ਇਹ 'ਚ ਸੱਟ ਦਿੰਦੇ ਹੁੰਦੇ ਹਾਂ। ਫਿਰ ਦੋ ਤਿੰਨਾਂ ਦਿਨਾਂ ਬਾਅਦ ਫਿਰ ਆਪਾਂ ਇਹਨੂੰ ਅੱਗ ਲਾ ਦਿੰਦੇ ਹੁੰਦੇ ਹਾਂ। ਤੇ ਇਹ ਆਪਾਂ ਡਸਟਬਿਨ ਰੱਖਦੇ ਹੁੰਦੇ ਇੱਥੇ, ਇਹਦੇ ਵਿੱਚ ਜਿਵੇਂ ਚਾਹ ਪੱਤੀ ਹੋਵੇ ਤੇ ਜਾਂ ਕੋਈ ਮਤਲਬ ਫਲ ਵਗੈਰਾ, ਫਲ ਫੁਲ ਚੀਰਦੇ ਆ, ਉਹਦੇ ਛਿਲਕੇ ਉਹ ਸੱਟ ਲੈਂਦੇ, ਇਹ ਬਾਹਰ ਸੱਟ ਦਿੰਦੇ ਆ ਰੂੜੀ 'ਤੇ। ਇਹ ਆਪਾਂ ਮਚਾ ਦਿੰਦੇ ਹੁੰਦੇ ਹਾਂ, ਕਾਗਜ਼ ਨਹੀਂ ਨਾ ਰੂੜੀ 'ਤੇ ਸਿੱਟੀ ਦੇ। ਲਓ ਜੀ, ਆਪਾਂ ਕਿਚਨ ਜਮਾਂ ਵਿਹਲੀ ਕਰ ਲਈ ਤੇ ਇੱਥੇ ਵੀ ਚੱਕਤਾ ਸਮਾਨ ਆਪਾਂ, ਵਿੱਚ ਬਾਰੀਆਂ 'ਚ ਸਾਰਾ ਰੱਖਤਾ ਕਿ ਨਾ, ਜਿਹੜਾ ਕੁਛ ਇੱਥੇ ਰੱਖਣ ਵਾਲਾ ਹੋਇਆ ਫਿਰ ਆਪਾਂ ਰੱਖਾਂਗੇ। ਆਹ ਡੱਬੇ ਦੋ ਰਹਿ ਗਏ, ਇਹ ਡੱਬੇ ਵੀ ਆਪਾਂ ਬਾਹਰ ਹੀ ਕੱਢ ਦਈਏ। ਲਓ ਜੀ, ਤੇ ਸਾਰੀ ਵੈਸੇ ਵਿੱਚੋਂ ਆਪਾਂ ਸਫਾਈ ਸਾਰੀ ਕਰ ਦਿੱਤੀ ਹੈ ਨਾ, ਤੇ ਸਫਾਈ ਸਾਰੀ ਵਿੱਚੋਂ ਕਰਤੀ। ਉੱਪਰੋਂ ਇਹਨੂੰ ਆਪਾਂ ਸਾਫ਼ ਕਰਦੇ ਹਾਂ, ਸਰਫ ਵਗੈਰਾ ਲਾ ਕੇ ਬੁਰਸ਼ ਨਾਲ ਸਾਫ਼ ਕਰਦੇ ਹਾਂ ਇਹਨੂੰ। ਉੱਤੋਂ ਉੱਤੋਂ ਰਹਿ ਗਈ ਸੀਗੀ। ਲਓ ਜੀ, ਆਹ ਸਾਰੀਆਂ ਉੱਪਰ ਬਾਹਰੋਂ ਰਹਿ ਗਈਆਂ, ਵਿੱਚੋਂ ਆਪਾਂ ਸਾਫ਼ ਕਰਤਾ, ਕੱਪੜਾ ਲੈ ਕੇ ਸਾਫ਼ ਕਰਾਂਗੇ। ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਸਰਫ ਪਾ ਕੇ ਨਾ ਪੱਥਰ ਨੂੰ ਤੇ ਸਾਫ਼ ਕਰਾਂਗੇ। ਤੇ ਪਰਦੇ ਆਪਾਂ ਚੇਂਜ ਕਰਤੇ, ਉਹ ਥੋੜ੍ਹੇ ਵੱਧ ਹੋਏ ਪਏ ਸੀਗੇ ਖਰਾਬ ਸੀ, ਕਿਉਂਕਿ ਵੀ ਫਿਰ ਵੀ ਸਾਰਾ ਦਿਨ ਰੋਟੀ ਪਾਣੀ ਇੱਥੇ ਬਣਦਾ ਕਿਚਨ 'ਚ ਤੇ ਹੋ ਗਿਆ। ਤੇ ਹੁਣ ਆਪਾਂ ਬਦਲਤੇ ਪਰਦੇ, ਆਪਾਂ ਹੋਰ ਬਣਾ ਲਏ ਆ। ਫਿਰ ਆਪਾਂ ਤੁਹਾਨੂੰ ਦੱਸਾਂਗੇ ਪਰਦੇ ਆਪਾਂ ਕਿਹੜੇ ਬਣਾਏ ਆ। ਵੈਸੇ ਘਰੋਂ ਹੀ ਕੱਪੜਾ ਲਿਆ ਸੀਗਾ। ਲਓ ਜੀ, ਆਪਾਂ ਹੁਣ ਇਹਨੂੰ ਕਰ ਲਈਏ ਸਾਫ਼, ਫਿਰ ਆਪਾਂ ਤੁਹਾਨੂੰ ਫੇਰ ਦਿਖਾਉਣੇ ਆ, ਕਿਉਂਕਿ ਸਫਾਈਆਂ ਆਪਣੀਆਂ ਚੱਲਦੀਆਂ ਕਰਕੇ ਵੀਡੀਓ ਬਣਾਉਣ ਦਾ ਟਾਈਮ ਨਹੀਂ ਲੱਗਦਾ ਗਾ।
ਤੇ ਆਪਾਂ ਫਿਰ ਇਸ ਤਰ੍ਹਾਂ ਥੋੜ੍ਹੀ ਵੀਡੀਓ ਬਣਾ ਕੇ ਰੱਖ ਲੈਂਦੇ ਹਾਂ, ਫਿਰ ਤੁਹਾਨੂੰ ਦਿਖਾ ਦਾਂਗੇ। ਤੇ ਇਹਦੇ ਵਿੱਚ ਆਪਾਂ ਇੱਥੇ ਆਪਾਂ ਸਮਾਨ ਟੰਗ ਲੈਂਦੇ ਹੁੰਦੇ ਹਾਂ, ਚਮਚੇ ਵਗੈਰਾ, ਸੀਜ਼ਰ ਪਈ ਆ, ਤੇ ਇਹ ਸਮਾਨ ਹੁੰਦਾ ਹੈਗਾ। ਤੇ ਕੁਛ ਆਪਾਂ ਕੜਛੀਆਂ ਵਗੈਰਾ ਤਾਂ ਆਪਣੀਆਂ ਇੱਧਰ ਹੁੰਦੀਆਂ ਟੰਗੀਆਂ ਵਿੱਚ, ਇੱਧਰ ਰੱਖੀਆਂ ਹੁੰਦੀਆਂ। ਤੇ ਕੁਛ ਆਪਾਂ ਇੱਧਰ ਰੱਖਿਆ ਹੁੰਦਾ ਸਮਾਨ, ਕਿਉਂਕਿ ਆਪਾਂ ਨੂੰ ਕਿਚਨ ਦੇ ਵਿੱਚ ਬਹੁਤ ਸਮਾਨ ਦੀ ਜ਼ਰੂਰਤ ਪੈਂਦੀ ਰਹਿੰਦੀ ਆ। ਤੇ ਇੱਧਰ ਕੁਛ ਆਪਾਂ ਉੱਧਰ ਰੱਖ ਲੈਂਦੇ ਹੁੰਦੇ ਹਾਂ। ਚਲੋ ਜੀ, ਆਪਾਂ ਹੁਣ ਸਾਫ਼ ਕਰ ਲਈਏ ਤੇ ਫਿਰ ਤੁਹਾਨੂੰ ਦਿਖਾਵਾਂਗੇ। ਲਓ ਜੀ, ਇਹ ਆਪਾਂ ਚਾਹ ਬਣਾ ਲਈ ਆਪਣੀ, ਇਹ ਨਾਲ ਖਾਣ ਪੀਣ ਨੂੰ ਲੈ ਲਿਆ ਤੇ ਇਹ ਚਾਹ ਆਪਾਂ ਰੱਖਤੀ ਢੱਕ ਕੇ। ਲਓ ਜੀ, ਹੁਣ ਆਪਾਂ ਕਿਚਨ ਕਰ ਲਈ ਕਲੀਅਰ। ਲਓ ਤੁਸੀਂ ਦੇਖੋ ਹੁਣ, ਦੇਖੋ ਜੀ, ਆਪਾਂ ਪਰਦੇ ਪਾਤੇ। ਲਓ। ਲਓ ਜੀ, ਇਹ ਆਪਾਂ ਪਾ ਦਿੱਤੇ ਪਰਦੇ ਕਿਚਨ 'ਚ। ਲਓ ਜੀ, ਉਹ ਪਹਿਲਾਂ ਵਾਲੇ ਇਹ ਨਾ ਖਰਾਬ ਜਿਹੇ ਹੋਏ ਪਏ ਸੀ। ਦੇਖੋ ਜੀ, ਮੈਥੋਂ ਪਰਦੇ ਪਾਉਂਦੀ ਤੋਂ ਦੇਖੋ, ਮੈਂ ਨਾ ਚਾਹ ਬਣਾਈ ਸੀਗੀ, ਮੈਂ ਕਿਹਾ ਵੀ ਚਲੋ ਟਾਈਮ ਵੀ 1 ਵਜਣ ਵਾਲਾ, ਤੇ ਫਿਰ ਆਪਾਂ ਬਾਥਰੂਮ ਵਗੈਰਾ ਉਹਨਾਂ ਦਵਾਈ ਦਵੂਈ ਪਾ ਕੇ ਤੇ ਸਾਫ਼ ਕਰਦੇ, ਮੰਜਾ ਧੋਣ ਵਾਲਾ ਸੋ ਧੋਣੀ ਆ। ਤੇ ਜਦੋਂ ਮੈਂ ਉੱਪਰ ਚੜ੍ਹ ਕੇ ਲਾਉਣ ਲੱਗੀ ਤੇ ਪਤਾ ਨਹੀਂ ਸੀ ਮੈਂ ਚਾਹ 'ਚ ਗਰਮ ਸੀਗਾ, ਤੇ ਆਹ ਦੇਖੋ, ਆਹ ਲੈ ਪਾਉਣ ਤੋਂ ਪਹਿਲਾਂ ਹੀ ਆਪਾਂ ਤੋਂ ਫਟ ਗਿਆ ਇਹ, ਮੱਚ ਗਿਆ, ਫਟਿਆ ਨਹੀਂ ਲਓ। ਚਲੋ ਫਿਰ ਮੈਂ ਹੁਣ ਕੇਰਾਂ ਇਹਨੂੰ ਆਈਂ ਪਾ ਦਿੱਤਾ, ਫਿਰ ਦੇਖਾਂਗੇ। ਲਓ ਜੀ, ਤੇ ਇੱਧਰ ਵੀ ਆਪਾਂ ਇਸ ਤਰ੍ਹਾਂ ਪਾ ਦਿੱਤਾ ਪਰਦਾ। ਲਓ ਜੀ, ਸਾਰੀ ਧੋ ਕੇ ਕਲੀਅਰ ਕਰਤੀ, ਸਾਫ਼ ਕਰਤੀ ਆਪਾਂ। ਲਓ ਜੀ, ਚਾਹ ਬਣਾ ਕੇ ਰੱਖ ਲਈ, ਕਿਉਂਕਿ ਹੁਣ ਇਹ ਆਪਾਂ ਧੋਤੀ ਸੀਗੀ ਕਿਚਨ ਤੇ ਇਹ ਹੁਣ ਹੈਗੀ ਗਿੱਲੀ। ਤੇ ਇੱਥੇ ਆਪਾਂ ਛੱਡ ਦਾਂਗੇ ਹੁਣ ਪੱਖਾ, ਤੇ ਨਾਲੇ ਤਾਂ ਚਲੋ ਸੁੱਕ ਜੂਗੀ, ਨਾਲੇ ਹਜੇ 3 ਵਜੇ ਤੱਕ ਆਪਾਂ ਨੂੰ ਲੋੜ ਨਹੀਂ ਹੈਗੀ, ਆਪਾਂ ਚਾਹ ਪਾਣੀ ਦਾ ਨਿਬੇੜ ਲਿਆ ਕੰਮ। ਲਓ ਜੀ, ਤੇ ਇਹ ਵੀ ਆਪਾਂ ਬਦਲਣੀ ਸੀਗੀ, ਇਹ ਵੀ ਅੱਜ ਆਪਾਂ ਨਵੀਂ ਲਾ ਲਈ, ਪਹਿਲਾਂ ਵੀ ਖਰਾਬ ਜਿਹੀ ਹੋ ਗਈ ਸੀ, ਇਹ ਸੱਟ ਦਾਂਗੇ, ਇਹ ਨਵੀਂ ਲਾ ਲਈ। ਤੇ ਚਾਹ ਬਣਾ ਕੇ ਆਪਾਂ ਰੱਖ ਲਈ, ਡੱਬਾ ਆਪਾਂ ਧੋ ਕੇ ਰੱਖਤਾ ਇੱਥੇ। ਲਓ ਜੀ, ਇਹ ਆਪਣੀ ਕਿਚਨ ਦੀ ਸਫਾਈ ਆ। ਤੇ ਇਹ ਆਪਾਂ ਧੋ ਕੇ ਤੇ ਸਾਫ਼ ਕਰਕੇ ਤੇ ਆਪਾਂ ਆਪਣੇ ਆਹ ਮਤਲਬ ਕੱਪੜਾ ਧੋਤਾ ਮਾਈਕਰੋ ਤੇ, ਮਾਈਕਰੋ ਆਪਣਾ ਉੱਚਾ ਰੱਖਿਆ ਹੋਇਆ ਇਸ ਤਰ੍ਹਾਂ। ਇਸ ਤਰ੍ਹਾਂ ਮੇਰਾ ਇਹ ਉੱਪਰ ਬਣਾਇਆ ਹੋਇਆ, ਜਦੋਂ ਕਿਤੇ ਲੋੜ ਹੁੰਦੀ ਆਪਾਂ ਇਹਦੇ ਵਿੱਚ ਕੋਈ ਚੀਜ਼ ਗਰਮ ਕਰਨੀ ਹੋਵੇ।
ਇਹ ਆਪਾਂ ਸਾਫ਼ ਕਰਤੇ। ਆਹ ਚਮਚੇ ਆਪਣੇ ਕੋਲ ਇਸ ਤਰ੍ਹਾਂ, ਤੇ ਇਹ ਆਪਾਂ ਬਸ ਇਸ ਤਰ੍ਹਾਂ ਹੀ ਆਪਣੇ ਸਮਾਨ ਵਗੈਰਾ ਪਏ ਹੁੰਦੇ ਆ। ਉੱਪਰ ਵੀ ਇਸ ਤਰ੍ਹਾਂ ਕਿਟਲੀਆਂ, ਬੋਤਲਾਂ, ਬੱਚਿਆਂ ਦੇ ਡੱਬੇ, ਥਰਮੋਸਾਂ, ਬਸ ਇਹ 'ਚ ਰੱਖ ਦਈਦਾ ਗਾ। ਤੇ ਇਹਦੇ ਵਿੱਚ ਵੀ ਬਸ ਪਤਾ ਹੀ ਨਹੀਂ ਹੁੰਦਾ ਕੀ ਕੀ ਸਮਾਨ ਹੁੰਦਾ ਇਹਨਾਂ ਵਿੱਚ ਵੀ। ਇਹਦੇ ਵਿੱਚ ਵੀ ਕਿਸੇ 'ਚ ਸੌਂਫ, ਇਲਾਇਚੀਆਂ, ਲੌਂਗ, ਬਦਾਮ, ਸੌਗੀ, ਬਸ ਇਹ ਜਿਹਾ ਕੁਛ ਇਹਦੇ ਛੋਟੇ ਛੋਟੇ ਡੱਬਿਆਂ 'ਚ ਪਾ ਕੇ ਰੱਖਿਆ ਹੁੰਦਾ ਤੇ ਇੱਧਰ। ਤੇ ਉੱਪਰ ਆਪਣੇ ਹੁੰਦੇ ਵੱਡੇ ਭਾਂਡੇ, ਕਿਟਲੀਆਂ, ਥਰਮੋਸਾਂ ਵਗੈਰਾ ਇਹ ਰੱਖ ਦਿੰਦੇ ਹੁੰਦੇ ਆ। ਇਹ ਆਪਣੀ ਹੈਗੀ ਜੀ, ਇਹ ਵੱਡੀ ਬਾਰੀ ਆ, ਇਹਦੇ ਵਿੱਚ ਵੀ ਆਪਣਾ ਸਮਾਨ ਰੱਖਿਆ ਹੁੰਦਾ ਵਾ। ਤੇ ਆਹ ਦਰਾਜ ਬਣੇ ਹੁੰਦੇ ਆ, ਇਹ ਦਰਾਜ 'ਚ ਆਪਾਂ ਖੰਡ ਵਾਲਾ ਹੁੰਦਾ ਆਪਣਾ, ਇਹ 'ਚ ਆਪਾਂ ਖੰਡ ਰੱਖ ਦਿੰਦੇ ਆ। ਤੇ ਇਹ 'ਚ ਵੀ ਆਪਾਂ ਇਸ ਤਰ੍ਹਾਂ ਗਲਾਸ ਵਗੈਰਾ, ਕੋਈ ਚੀਜ਼, ਕੜਛੀਆਂ, ਚਮਚੇ ਵਗੈਰਾ, ਮਧਾਣੀਆਂ ਦੀਆਂ, ਕੜਛੀ ਤੇ ਆਹ ਆਂਡੇ ਚੱਕਣ ਦੇ ਵਾਲੇ ਹੁੰਦੇ ਆ, ਲੱਕੜ ਦੀ ਕੜਛੀ, ਬਸ ਇਹ ਜਿਹਾ ਕੁਛ ਜਿਹੜਾ ਵਾਧੂ ਹੁੰਦਾ ਸਮਾਨ, ਪਲੇਟਾਂ ਛੋਟੀਆਂ, ਇਸ ਤਰ੍ਹਾਂ ਸਮਾਨ ਰੱਖ ਦਿੰਦੇ ਹਾਂ। ਇਹਦੇ ਵਿੱਚ ਪਤੀਲੇ, ਡੱਬੇ, ਕੜਾਹੀਆਂ, ਇੱਧਰਲੀ ਸਾਈਡ ਕੁੱਕਰ, ਕੁੱਕਰ ਵਗੈਰਾ, ਤੇਲ ਸਰ੍ਹੋਂ ਦਾ ਕੁੱਕਰ, ਇੱਧਰ ਸਮਾਨ ਰੱਖ ਦਿੰਦੇ ਹੁੰਦੇ ਆ। ਚਲੋ ਜੀ, ਠੀਕ ਆ। ਇੱਧਰ ਆਟੇ ਵਾਲਾ ਡਰਮ ਰੱਖਿਆ ਹੁੰਦਾ ਇੱਧਰ ਆਪਣਾ। ਤੇ ਆਹ ਆਪਣਾ ਵਾਸ਼ ਬੇਸਿਨ ਵਾਲਾ ਪਾਣੀ ਵਾਲਾ ਜਿਹੜਾ ਜਾਂਦਾ ਵਾ, ਇਹ ਉਹ ਨੇ। ਚਲੋ ਜੀ, ਅੱਜ ਆਪਣੇ ਕੋਲ ਟਾਈਮ ਤਾਂ ਹੈ ਨਹੀਂ ਸੀ, ਮੈਂ ਕਿਹਾ ਚਲੋ ਆਪਾਂ ਖੜ੍ਹੇ ਖੜ੍ਹੇ ਵੀਡੀਓ ਬਣਾਈਏ। ਫਿਰ ਭੈਣਾਂ ਕਹਿੰਦੀ ਸੀ ਇੰਨੇ ਦਿਨ ਤੋਂ ਵੀਡੀਓ ਕਿਉਂ ਪਾਉਣੀ ਆ। ਲਓ ਜੀ, ਚਲੋ ਜੀ, ਠੀਕ ਆ, ਅੱਜ ਆਪਾਂ ਕਿਚਨ ਤੋਂ ਹੀ ਐਂਡ ਕਰਦੇ ਹਾਂ। ਫਰਿੱਜ ਵਗੈਰਾ ਵੀ ਆਪਾਂ ਸਾਫ਼ ਕਰ ਲਈ। ਚਲੋ ਜੀ, ਇਹਦੇ ਵਿੱਚ ਵੀ ਪਤਾ ਨਹੀਂ ਨਿੱਕੇ ਨਿੱਕੇ ਡੱਬਿਆਂ 'ਚ ਕੀ ਕੁਛ ਪਿਆ ਹੁੰਦਾ। ਚਲੋ ਜੀ, ਠੀਕ ਆ। ਵੀਡੀਓ ਨੂੰ ਵੱਧ ਲਾਈਕ, ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਦੱਸਿਓ ਆਪਣੀ ਕਿਚਨ ਦੀ ਸਫਾਈ ਕਿੱਦਾਂ ਲੱਗੀ ਤੁਹਾਨੂੰ। ਹੁਣ ਆਪਾਂ ਪੀ ਲਈਏ ਚਾਹ, ਫਿਰ ਆਪਾਂ ਮੰਜਾ ਧੋਵਾਂਗੇ, ਬਾਥਰੂਮ ਵਗੈਰਾ ਸਾਫ਼ ਕਰਾਂਗੇ। ਦਵਾਈ ਪਾ ਕੇ ਆਉਂਦੇ ਪਹਿਲਾਂ ਆਪਾਂ, ਹੁਣ ਫਿਰ ਮੰਜਾ ਮੁੰਜਾ ਧੋਣੇ, ਚਾਹ ਪੀਂਦੇ ਹਾਂ। ਚਲੋ ਜੀ, ਇੱਥੇ ਤਾਂ ਸਫਾਈਆਂ ਨਾ ਵੀਰ ਹੀ ਗਈਆਂ ਮੈਥੋਂ, ਕਿਉਂਕਿ ਅੱਜ ਧਨਤੇਰਸ, ਅੱਜ 18 ਤਰੀਕ ਆ, ਅੱਜ ਕੰਪਲੀਟ ਹੋਣਾ ਚਾਹੀਦਾ। ਹਜੇ ਪੋਚੇ ਰਹਿ ਗਏ ਲਾਉਣ ਤੇ ਵਿਹੜਾ ਰਹਿ ਗਿਆ ਧੋਣ ਵਾਲਾ। ਇਹ ਦੋ ਚੀਜ਼ਾਂ ਰਹਿ ਗਈਆਂ। ਇਹ ਆਪਾਂ ਸੱਦੇ ਸੀਗੀਆਂ, ਕੁੜੀਆਂ ਸੱਦੀਆਂ ਸੀਗੀਆਂ, ਕਿਉਂਕਿ ਮੈਨੂੰ ਐਸੀ ਕੇਰਾਂ ਮੈਂ ਸਾਰੇ ਪੌੜੀਆਂ ਪੂੜੀਆਂ ਚੜ੍ਹ ਕੇ ਸਾਰਾ ਵੀ ਪੋਚੇ ਕੇਰਾਂ ਲਵਾ ਲਵਾਂ, ਸਾਫ ਸਫਾਈ ਦਾ ਕਰ ਲਿਆ ਸੀਗਾ ਤੇ ਲਵਾ ਲਾ, ਕਿਉਂਕਿ ਬੱਚਿਆਂ ਨੂੰ ਕਿਹੜਾ ਛੁੱਟੀ ਆ, ਗਏ ਵੀ ਸਕੂਲ ਜਾਂਦਾ ਫਿਰ। ਚਲੋ।